ਕਲਿਪ ਸਿੰਘ ਜੀ ਕੀ ਹੋਇਆ ਜੀ ਹੱਸ ਇਹ ਰਾਤ 6:30 ਵੇ ਦਾ ਬਾਕੀ ਜੀ ਸਵੇਰ ਟਾਈਮ ਦਾ ਅੱਛਾ ਜੀ ਤੇ ਗੱਡੀ ਰਾਤ ਦਿਓ ਖੜੀ ਸੀ ਇੱਥੇ ਖੜਨ ਕਰਕੇ ਡਰਾਈਵਰ ਵਿਚੇ ਵਿਚਾਰਾ ਸੁੱਤਾ ਪਿਆ ਸੀਗਾ ਸੌਣ ਨਾਲ ਪਤਾ ਨਹੀਂ ਕੀ ਸਰ ਆਪਣੇ ਸਰਕਟ ਹੋਇਆ ਇਹਦਾ ਅੱਗ ਲੱਗੀ ਸੀ ਮੁੰਡੇ ਜਾਂ ਤੇਲ ਪਾਉਣ ਲੱਗੇ ਨੇ 6:30 ਵਜੇ ਇਹਨਾਂ ਨੇ ਦੇਖਿਆ ਵੀ ਲੱਟ ਲੱਪਟਾ ਨਿਕਲਦੇ ਆ ਕੇ ਅਸੀਂ ਕੋਸ਼ਿਸ਼ ਕਰੀ ਸੀ ਸ਼ੀਸ਼ੇ ਭੰਨੇ ਸ਼ੀਸ਼ੇ ਭੰਨਣਾ ਉੱਠਿਆ ਵੀ ਆ ਉੱਠਣ ਤੋਂ ਬਾਅਦ ਜਦ ਅੱਗ ਨੇ ਕਾਬੂ ਕਾਬੂ ਕਰ ਲਿਆ ਤੇ ਕਾਬੂ ਹੋਣ ਤੋਂ ਬਾਅਦ ਵਿਚਾਰੇ ਤੋਂ ਨਿਕਲ ਨਹੀਂ ਹੋਇਆ ਵਿਚੇ ਵਿਚਾਰਾ ਮੱਚ ਗਿਆ ਉਹ ਉਹ ਤੋਂ ਦੀ ਮੌਕੇ ਦੀ ਹੋ ਗਈ ਚਲੋ ਅਸੀਂ ਵੀ ਬਹੁਤ ਪਾਣੀ ਪੂਣੀ ਲਾ ਕੇ ਜਿਵੇਂ ਜਿੰਨੀ ਕਿ ਸਾਡੇ ਕੋਲ ਸੀਗੀ ਗਜਾਇਸ ਸਿਲੰਡਰ ਵੀ ਲਾਏ ਪਰ ਅੱਗ ਬੁਝੀ ਨਹੀਂ ਬਾਅਦ ਚ ਫਾਇਰ ਬਗਰੇਡ ਨੇ ਆ ਕੇ ਅੱਗ ਤੇ ਕਾਬੂ ਪਾਇਆ ਉਹਦੀ ਡੈੱਡ ਬੋਡੀ ਸਿਵਲ ਹਸਪਤਲ ਕੰਨੇ ਪਤਾ ਲੱਗਿਆ ਜੀ ਕਿੱਥੋਂ ਦੇ ਬੰਦੇ ਆ ਰਹੇ ਆ ਜੀ ਬੰਦਾ ਹਿਮਾਚਲ ਦਾ ਰਹਿਣ ਵਾਲਾ ਵੈਸੇ ਉਹਨਾਂ ਨਾਲ ਹੋਇਆ ਕੰਟੈਕਟ ਤਾਂ ਹੋਇਆ ਪਿੰਡ ਦਾ ਵੈਸੇ ਕਲੀਅਰ ਨਹੀਂ ਹੋਇਆ ਵੀ ਹਲੇ ਕਿੱਥੇ ਦਾ ਸੀਗਾ ਗੱਡੀ ਦਾ ਮਾਲਕਾ ਨਾਲ ਗੱਲ ਹੋਈ ਆ ਉਹਨਾਂ ਨਾਲ ਕਿ ਕਿੱਥੇ ਨੂੰ ਕਿੱਧਰ ਨੂੰ ਚੱਲਿਆ ਸੀਗਾ ਜੀ ਗੱਡੀ ਲੈ ਕੇ ਖਾਲੀ ਖੜਾ ਸੀਗਾ ਜੀ ਆ ਕੇ 11:00 ਕਾ ਇਹ ਗੱਡੀ ਹਾਂ ਬਈ ਇਧਰੋਂ ਆਇਆ ਰੌਂਗ ਸਾਈਡ ਆ ਬਦਲ ਖਾ ਕੇ ਖੜ ਗਿਆ ਕੁਛ ਨਹੀਂ ਉਤਰਿਆ ਨਹੀਂ ਕਿ ਪਿੱਛੇ ਪੈ ਗਿਆ ਅੱਗੇ ਜਿਆਦਾ ਨੀਂਦਰਾ ਸੀਗਾ ਜਾਂ ਕਿੱਦਾਂ ਵੀ ਸੀਗਾ ਕੀ ਲੱਗਦਾ ਜੇ ਅੱਗ ਲੱਗੀ ਸੀ ਇੱਥੇ ਪੈਟਰੋਲ ਪੰਪ ਵੀ ਨਜ਼ਦੀਕ ਸੀ ਤਾਂ ਹੋਰ ਵੀ ਕੋਈ ਨੁਕਸਾਨ ਹੋ ਸਕਦਾ ਨੁਕਸਾਨ ਤਾਂ ਚਲੋ ਕੋਸ਼ਿਸ਼ ਕਰੀਏ ਜਿੰਨਾ ਕਿ ਸਾਡੇ ਕੋਲ ਸਿਲੰਡਰ ਸੀਗੇ ਅਸੀਂ ਆਪਣੇ ਮਤਲਬ ਕਰੀਏ ਬਚਾਉਣ ਦੀ ਕੋਸ਼ਿਸ਼ ਤਾਂ ਪੂਰੀ ਕਰੀ ਅਸੀਂ ਆਪਣੀ ਅੱਛਾ ਜੀ ਹਾਂਜੀ ਤੇ ਹੌਂਡੇਡ ਬਾਡੀ ਨੂੰ ਕਿੱਥੇ ਭੇਜਤਾ ਜੀ ਇਹ ਥੰਨੇ ਸੇਵਲਾਸਤਾ ਪਹੁੰਚਾ ਦੇ ਜੀ ਪੁਲਿਸ ਅੰਗਜੀ ਜੀ ਮੌਕੇ ਤੇ ਚਲੋ ਉਹਨਾਂ ਨੇ ਵੀ ਆਪਣੀ ਕੋਸ਼ਿਸ਼ ਕਰੀਏ ਸਾਰਿਆਂ ਆਪੀ ਸਾਢੇ 11 ਵਜੇ ਆ ਕੇ ਡਰਾਈਵਰ ਨੇ ਗੱਡੀ ਖੜਾਈ ਸੀ ਜੀ ਇਹਨੇ ਤੇ ਇਹ ਬਾਹਰ ਹੀ ਨਿਕਲਿਆ ਹੈਗਾ ਡਰਾਈਵਰ ਇਹਦਾ ਵਿੱਚੇ ਸੌ ਗਿਆ ਜੀ ਅੱਛਾ ਜੀ ਤੇ ਉਹਦੇ ਬਾਅਦ ਜਦੋਂ ਸਵੇਰੇ ਸਾਢੇ 3 ਵਜੇ ਇਹਦੇ ਚੋਂ ਥੋੜੀ ਜੱਗ ਜੀ ਧੂਆ ਜਾਂ ਨਿਕਲਦਾ ਸੀਗਾ ਜੀ ਉਹਦੇ ਬਾਅਦ ਜਦੋਂ ਇੱਕਦਮ ਹੀ ਅੱਗ ਕਾਫੀ ਆ ਗਈ ਜੀ ਤੇ ਕੀ ਹੋਇਆ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਸ਼ੀਸ਼ੇ ਭੰਨੇ ਸੀਗੇ ਇਹਦੇ ਚੋਂ ਤੁਸੀਂ ਟਾਕੀਆਂ ਅੰਦਰੋਂ ਲੌਗ ਸੀਗੀਆਂ ਉਹਦੇ ਕਰਕੇ ਫਿਰ ਸ਼ੀਸ਼ੇ ਭੰਨੇ ਟਾਟਾ ਮਾਰ ਗਏ ਜੀ ਤੇ ਵਿੱਚੇ ਬੰਦਾ ਉੱਥੇ ਹੀ ਵਿੱਚੇ ਗਿਰ ਗਿਆ ਜੀ ਕੀ ਬਣਿਆ ਉਹਦਾ ਫਿਲਹਾਲ ਨਹੀਂ ਨਿਕਲ ਨਹੀਂ ਹੋਇਆ ਹੈਗਾ ਜੀ ਉਦੋਂ ਦੇ ਵਿਚ ਬਹੁਤ ਜਿਆਦਾ ਤੇਜ਼ ਜੀ ਫੜਪ ਨਹੀਂ ਸੀ ਹੁੰਦਾ ਕੋਲ ਅਸੀਂ ਸਿਲੰਡਰ ਸਿਲੰਡਰ ਵੀ ਕਾਫੀ ਲਾਏ ਤੇ ਪਾਣੀ ਪੁਣੀ ਜਿੰਨਾ ਦੇ ਸੱਤ ਹੋ ਸਕੇ ਉਹਨਾਂ ਕੀਤਾ ਸੀ ਹਾਂਜੀ ਕਾਫੀ ਜਲ ਗਏ ਸੀਗੇ